ਹਾਂਜੀ, ਤੇ ਹੁਣ ਨਾ ਸਾਡੀ ਬਹਿਸ ਹੋ ਰਹੀ ਸੀ, ਇਹ ਮੈਨੂੰ ਕਹਿ ਰਹੀ ਹੈ ਤੁਸੀਂ ਸ਼ਹਿਰੀ ਹੋ ਤੇ ਤੁਸੀਂ, ਮੈਂ ਕਹਿ ਰਿਹਾ ਮੈਂ ਕਹਿ ਰਿਹਾ ਅਸੀਂ ਸ਼ਹਿਰੀ ਨਹੀਂ ਹੈਗੇ, ਅਸੀਂ ਪੇਂਡੂ ਆ, ਸਾਨੂੰ ਪੇਂਡੂ ਹੋਣ ਤੇ ਮਾਣ ਹੈ।
ਹਾਂ, ਤੇ ਤੂੰ ਸ਼ਹਿਰੀ
ਬੋਲ ਹੁਣ, ਕਰ ਗੱਲ।
ਕਿੱਧਰੋਂ ਸ਼ਹਿਰੀ ਹੋ ਤੁਸੀਂ? ਪੇਂਡੂ ਹੋ ਸੱਚ।
ਕਹਿੰਦੀ ਕਿੱਧਰੋਂ ਸ਼ਹਿਰੀ ਹੋ? ਹੈਗੇ ਹੈਗੇ ਅਸੀਂ ਪੇਂਡੂ ਆ ਭਰਾਵਾ, ਦਿਲ ਤੋਂ।
ਕਿੱਧਰੋਂ ਰਹਿੰਦੇ ਤੁਸੀਂ ਸ਼ਹਿਰ ਚੋਂ?
ਮੇਰੀ ਗੱਲ ਸੁਣ, ਸਾਡੇ ਦਿਲ 'ਚ, ਦਿਮਾਗ 'ਚ, ਰਹਿਣੀ ਸਹਿਣੀ 'ਚ ਪਿੰਡ ਵਸਿਆ ਹੋਇਆ ਹੈ, ਤੇ ਫਿਰ ਪੇਂਡੂ ਹੀ ਹੋਏ ਨਾ। ਹੁਣ ਕਰ ਗੱਲ।
ਨਹੀਂ ਹੈਗੇ ਤੁਸੀਂ।
ਤੂੰ ਨਾ ਮੰਨ, ਤੂੰ ਨਾ ਮੰਨ।
ਸ਼ਹਿਰ 'ਚ ਰਹਿੰਦੇ ਹੋ, ਸ਼ਹਿਰਾਂ ਦਾ।
ਆਪਣੇ ਯਾਰ, ਆਪਣੇ ਖੇਤਾਂ ਨਾਲ, ਕਿਸਾਨਾਂ ਨਾਲ, ਆਪਣੇ ਪੰਜਾਬ ਨਾਲ ਸਾਨੂੰ ਪਿਆਰ ਏ, ਦਿਲ 'ਚ ਉਹ ਏ ਸਾਰਾ ਉਹ, ਮਤਲਬ ਅਸੀਂ ਸੋਚਦੇ, ਕ- ਬੈਠਦੇ ਸਾਰਾ ਕੁਝ ਤੇ ਹੈਂ ਅਸੀਂ ਪੇਂਡੂਆਂ ਵਾਂਗ ਹੈ ਨਾ, ਤੇ ਫਿਰ ਅਸੀਂ ਸ਼ਹਿਰੀ ਕਿੱਦਾਂ ਹੋ ਗਏ? ਰਹਿਣ ਸਹਿਣ ਇੱਦਾਂ ਦੇ। ਹੁਣ ਬਹੁਤ ਸਾਰੇ ਲੋਕ ਜਿਹੜੇ ਪਿੰਡਾਂ ਤੋਂ ਆਉਂਦੇ ਨੇ ਤੇ ਉਹ ਇੱਥੇ ਸ਼ਹਿਰ 'ਚ, ਉਹ ਸ਼ਹਿਰੀ ਹੋ ਗਏ।
ਤੇ ਹੋਰ ਕੀ ਹੋ ਗਏ?
ਉਹ ਜਾ ਭਰਾਵਾ, ਕੰਮ ਕਰ।
ਸ਼ਹਿਰ 'ਚ ਆਏ ਤੇ ਸ਼ਹਿਰ ਹੀ ਹੋ ਗਿਆ ਬੰਦਾ।
ਉਹ ਨਹੀਂ, ਉਹ ਤੂੰ ਰਹਿਣ ਦੇ ਭਰਾਵਾ, ਤੇਰੀ ਨਹੀਂ ਮੈਂ ਗੱਲ ਮੰਨਦਾ ਇਹ ਤਾਂ।
ਨਹੀਂ ਮੰਨਦੇ ਨਾ ਸੀ, ਪਰ ਗੱਲ ਹੈ ਵੀ ਆ ਸ਼ਹਿਰੀ ਨੇ।
ਆਹੋ, ਤੁਸੀਂ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਓ ਬਈ।
ਅਸੀਂ ਪਿੰਡਾਂ ਦੇ ਜਾਏ ਆ, ਅਸੀਂ ਪਿੰਡਾਂ ਦੀਆਂ ਜਾਈਆਂ।
ਹੁਣ ਮੇਰੀ ਗੱਲ ਸੁਣੋ, ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਜਿਹੜੇ ਸ਼ਹਿਰ 'ਚ ਰਹਿੰਦੇ ਨੇ, ਜੇ ਉਹ ਪਿੰਡ ਬਾਰੇ ਸੋਚਦੇ ਨੇ, ਹਨਾ, ਪਿੰਡਾਂ ਵਾਂਗ ਸਾਰਾ ਕੁਝ ਦਿਲ ਦਿਮਾਗ ਉਹਨਾਂ ਦੇ ਪਿੰ- ਪਿੰਡ 'ਚ,
ਫਿਰ ਉਹ ਪਿੰਡਾਂ 'ਚ ਜਾ ਕੇ ਰਹਿਣ, ਸ਼ਹਿਰ 'ਚ ਕੀ ਕਰਦੇ ਨੇ?
ਤੇ ਉਹ ਪੇਂਡੂ ਨੇ ਕਿ ਸ਼ਹਿਰੀ ਨੇ, ਠੀਕ ਹੈ ਨਾ? ਸ਼ਹਿਰ ਰਹਿ- ਰਹਿਣਾ ਸ਼ਹਿਰ 'ਚ ਜ਼ਰੂਰੀ ਹੁੰਦਾ ਜਾਂ ਫਿਰ ਦਿਲ ਦਿਮਾਗ ਤੋਂ ਪੇਂਡੂ ਹੋਣਾ ਜ਼ਰੂਰੀ ਹੈ, ਹੈਨਾ? ਇਹ ਤੁਸੀਂ ਕਮੈਂਟ ਕਰੋ। ਤੁਸੀਂ ਮੇਰੇ ਸਮਝ ਗਏ ਹੋ, ਮਤਲਬ ਹੁਣ ਮੈਂ ਕਨਫਿਊਜ਼ ਹੋ ਗਿਆ, ਤੁਸੀਂ ਸਮਝ ਗਏ ਹੋ ਤਾਂ ਕਮੈਂਟ ਕਰਕੇ ਦੱਸਿਓ, ਹੈਨਾ?
ਸ਼ਹਿਰੀ ਕਨਫਿਊਜ਼ ਬਹੁਤ ਹੁੰਦੇ ਨੇ।
ਹਾਂ ਵੀ ਜ਼ਰੂਰੀ ਤਾਂ ਨਹੀਂ ਹੈਗਾ, ਜੇ ਅਸੀਂ ਮੰਨਦੇ ਹੀ ਨਹੀਂ ਆਪਣੇ ਆਪ ਨੂੰ ਸ਼ਹਿਰੀ ਤਾਂ ਕਿੱਦਾਂ ਸ਼ਹਿਰੀ ਹੋ ਗਏ? ਇਹ ਕਮੈਂਟ ਕਰਕੇ ਦੱਸਿਓ, ਠੀਕ ਹੈ ਨਾ?
ਤੁਹਾਡੇ ਮੰਨਣ ਨਾਲ ਕੀ ਹੁੰਦਾ?
ਚੱਲ ਚੱਲ, ਕੰਮ ਕਰ ਯਾਰ।
ਜਦ ਤੁਸੀਂ ਹੈ ਸ਼ਹਿਰ 'ਚ ਤਾਂ ਸ਼ਹਿਰੀ ਹੋ।